ਜਨ ਸੱਚਾ ਪਾਤਸ਼ਾਹ ਸਿਰਸਾ ਅਨੈਸ਼ਾ ਜਿਸ ਪਾਸ ਬੈਠਿਆ ਸੋਹੀਏ ਸਭਨਾਂ ਦਾ ਵਿਸਾਖੂ ਸਤਨਾਮ ਸ੍ਰੀ ਵਾਹਿਗੁਰੂ ਸਤਿ ਜਨਾ ਸ੍ਰੀ ਮਨ ਲੀਜਾ ਘਰ ਦੂਜਾ ਚਉਪਦੀ ਇੱਕ ਓੰਕਾਰ ਸਤਗੁਰ ਪ੍ਰਸਾਦ ਇਹਨ ਤੋਂ ਅਨੇਕੋਟ ਨਾਨੀ ਕੁੱਟ ਨਾ ਜਾਈ ਪੂਰਾ ਸਤਗੁਰ ਦੀ ਆਖਾਈ ਆਪਣੇ ਸਤਗੁਰ ਤੋਂ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਇਹ ਧਾਨੇ ਘੁੱਟ ਨਾ ਨੁੱਟੇ ਨਾ ਜਾਏ ਪੁਰ ਸਤਗੁਰ ਤਿਆ ਦਿਖਾਏ ਪੰਬਣੇ ਸਤਗੁਰ ਕਾ ਸਭ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ 세 ਤਨ ਅੰਤ ਹਰਨਾ ਲੇਵ ਲਈ ਗੁਰ ਪੂਰ ਹਰ ਧਨ ਪੁਰ ਗਾਸਿਆ ਹਰ ਕਿਰਪਾ ਤੇ ਵਸੈ ਮਨ ਆਈ ਰਹਾਉ ਆਉ ਗੁਣ ਕਾਟ ਗੁਣ ਰਿਦਾ ਸਮਾਈ ਪੂਰੇ ਗੁਰ ਕਾ ਸਹਜ ਸੁਭਾਈ ਸਰਜੀ ਬਾਣੀ ਸੁਖਮਣ ਅੰਤਰ ਸਹਜ ਸਮਾਣੀ ਇੱਕ ਅਚਰਜ ਜਨ ਦੇਖੋ ਭਾਈ ਦੁਗਦਾ ਮਾਰ ਹਰਮਨ ਸਾਈ ਗੁਰ ਪਰਸਾਦ ਵਸੈ ਮਨ ਆਈ ਸਭੈ ਵਸੈ ਪ੍ਰਭ ਏਕੋ ਸੋਈ ਗੁਰਮਤਿ ਘੜ ਪ੍ਰਗਟ ਹੋਇ ਸਜੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਨ ਮਨ ਮਾਨੇ ਸੋ ਮਾਇਆ ਵਸ ਪ੍ਰਭ ਇੱਕੋ ਸੋਏ ਗੁਰਮਤੀ ਘਟ ਪ੍ਰਗਟ ਹੋਏ ਸਝੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲ ਮਨ ਮੰਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ